ਮੂੰਹ ਤੋੜ ਜਵਾਬ ਦੇਣਾ। ਔਰ ਜਿਹੜੇ ਲੋਕ ਬਾਹਰਲੇ ਦੇਸ਼ਾਂ ਦੀ ਗੱਲ ਕਰਦੇ ਨੇ ਕਿ ਉੱਥੇ ਬਹੁਤ ਵਧੀਆ ਕਾਨੂੰਨ ਨੇ, ਮੈਂ ਇੱਕ ਅਮਰੀਕਾ ਦੀ ਉਦਾਹਰਨ ਦੇਣੀ ਚਾਹੁੰਦਾ ਤੁਹਾਨੂੰ ਕਿ ਅੱਜ ਕੱਲ ਟਰੰਪ ਬਹੁਤ ਮਸ਼ਹੂਰ ਹੈ, ਸਾਰੇ ਲੋਕ ਜਾਣਦੇ ਹੋ। ਸਾਡੀਆਂ ਸਰਕਾਰਾਂ ਪਬਲਿਕ ਅਦਾਰਿਆਂ ਨੂੰ ਵੇਚ ਰਹੀਆਂ ਨੇ। ਜਿਹੜਾ ਅਮਰੀਕਾ ਜਿੱਥੇ ਹਰ ਚੀਜ਼ ਪ੍ਰਾਈਵੇਟ ਦੀ, ਹਰ ਚੀਜ਼, ਉਹ ਅੱਜ ਕੱਲ ਸ਼ਾਇਦ ਜੇ ਤੁਸੀਂ ਮੀਡੀਆ ਤੇ ਦੇਖਦੇ ਹੋ ਤਾਂ ਉਹਨਾਂ ਨੂੰ ਸਰਕਾਰੀ ਅਦਾਰੇ ਬਣਾਉਣ ਜਾ ਰਹੀ ਹੈ। ਔਰ ਸਾਡੇ ਵਾਲੇ ਸਾਰੇ ਦਾ ਸਾਰਾ ਕੁਝ ਵੇਚਣ ਲਈ ਤਿਆਰ ਨੇ। ਔਰ ਜੇਕਰ ਸੀਡ ਬਿੱਲ ਆ ਜਾਂਦਾ, ਸੀਡ ਬਿੱਲ ਜੇਕਰ ਲਾਗੂ ਹੋ ਜਾਂਦਾ, ਤਾਂ ਭਰਾਵੋ ਮੈਨੂੰ ਨਹੀਂ ਲੱਗਦਾ ਕਿ ਕਣਕ ਦਾ ਬੀਜ ਅਸੀਂ ਮੁੱਲ ਲੈ ਕੇ ਪਾ ਲਾਂਗੇ।
ਪਾਵਰਕੌਮ ਤੋਂ ਆਇਆ ਜੀ, ਉਹ ਕੌਣ ਨੇ? ਇਸ ਕਰਕੇ ਸਾਥੀਓ, ਆਉਣ ਵਾਲੇ ਸਮੇਂ ਦੇ ਵਿੱਚ ਜੋ ਇਹ ਕਾਨੂੰਨ ਲਾਗੂ ਹੋ ਰਹੇ ਨੇ, ਜੇ ਕਿਸੇ ਦਾ ਬਿੱਲ ਹੁਣ ਗਲਤ ਆ ਜਾਂਦਾ ਸੀ, ਆਪਾਂ ਦਫ਼ਤਰ ਦੇ ਵਿੱਚ ਆ ਕੇ ਬਿੱਲ ਠੀਕ ਕਰਵਾਉਂਦੇ ਤੇ, ਪਰ ਸਾਥੀਓ, ਜਿਹੜੇ ਇਹ ਚਿੱਪ ਵਾਲੇ ਮੀਟਰ ਆਏ ਨੇ ਕੀਤੀ ਸੰਘਰਸ਼ ਕਰਕੇ, ਉਹ ਸਾਡੇ ਅੱਜ ਬਾਰਾਂ ਘੰਟੇ ਹੋ ਗਏ ਨੇ। ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੋ ਸਰਕਾਰ ਇਹ ਕਰਨ ਜਾ ਰਹੀ ਹੈ, ਬਹੁਤ ਮਾੜਾ ਕੀਤਾ ਜਾ ਰਿਹਾ ਹੈ। ਦੂਜੇ ਨੰਬਰ ਤੇ ਆਪਾਂ ਦੇਖਦੇ ਹਾਂ ਕਿ ਆਪਾਂ ਪੈਸੇ ਜਮ੍ਹਾਂ ਕਰਾਉਂਦੇ ਆ ਤਾਂ ਸਾਡਾ ਮੋਬਾਈਲ ਚੱਲਦਾ ਨਹੀਂ, ਜ਼ਿੰਮੇਵਾਰ ਹੈ। ਉਹਨਾਂ ਨੇ ਸਪੀਡ, ਮੀਟਰ ਦੀ ਸਪੀਡ ਵਧਾਉਣੀ ਹੈ, ਘਟਾਉਣੀ ਹੈ। ਬਿੱਲ ਦੇ ਰੇਟ ਤਾਂ ਆਪਾਂ ਦੇਖਦੇ ਹਾਂ ਕਿ ਦਿਨ ਪਰ ਦਿਨ ਵਧਦੇ ਜਾਣੇ ਨੇ। ਇਸੇ ਤਰ੍ਹਾਂ ਇਸ ਮੋਦੀ ਸਰਕਾਰ ਨੇ ਲੇਬਰ ਕਾਨੂੰਨ ਹੈ ਜਿਹੜੇ ਉਹ ਲਾਗੂ ਕੀਤੇ ਨੇ, ਜਿਹੜੇ ਕਿ ਬੜੇ ਹੀ ਖਤਰਨਾਕ ਨੇ। ਬਾਰਾਂ ਬਾਰਾਂ ਘੰਟੇ।
ਹਾਂਜੀ, ਜਿਹੜਾ ਅੱਜ ਧਰਨਾ ਲਾਇਆ ਗਿਆ ਗ੍ਰਿਡ ਦੇ ਵਿੱਚ, ਕੀ ਕਾਰਨ ਹੈ, ਕਿਉਂ ਲਾਣਾ ਪਿਆ ਧਰਨਾ ਕਿਸਾਨ ਜਥੇਬੰਦੀਆਂ ਨੂੰ?
ਇਹ ਵੀਹ ਸੌ ਪੱਚੀ ਜਿਹੜਾ ਮੋਦੀ ਸਰਕਾਰ ਤੇ ਪ- ਭਗਵੰਤ ਮਾਨ ਸਰਕਾਰ ਬਿਜਲੀ ਐਕਟ ਬਿੱਲ ਲੈ ਕੇ ਆਈ ਹੈ ਬਿਜਲੀ ਬੋਰਡ ਦੇ ਨਿੱਜੀਕਰਨ ਦਾ, ਇਹ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਵੱਖ-ਵੱਖ ਸਤਾਈ ਜਥੇਬੰਦੀਆਂ ਦਾ ਇਹ ਧਰਨਾ।
ਜੀ ਸਰ। ਹੂੰ।
ਇਹ ਜਿਹੜਾ ਬਿਜਲੀ ਐਕਟ ਹੈ, ਇਹ ਸਾਡੀ ਹੋਂਦ ਨੂੰ ਪ੍ਰਭਾਵਿਤ ਕਰਦਾ।
ਹੂੰ।
ਸਾਡਾ ਪੀਣ ਵਾਲਾ ਪਾਣੀ ਸਮਰਸੀਬਲ ਤੋਂ ਆਉਂਦਾ, ਉਹ ਬਿਜਲੀ ਨਾਲ ਚੱਲਦਾ।
ਹੂੰ।
ਹਰ ਚੀਜ਼, ਮੋਬਾਈਲ, ਜੋ ਵੀ ਚੀਜ਼ ਆ, ਸਾਡੀ ਬਿਜਲੀ ਨਾਲ ਚੱਲਦੀ ਆ। ਇਹ ਪਣ ਬਿਜਲੀ ਤੋਂ ਫ੍ਰੀ ਬਿਜਲੀ ਪੈਦਾ ਹੁੰਦੀ ਹੈ, ਤਾਂ ਉਸ ਤੋਂ ਬਾਅਦ ਇਹ ਜੇ ਪ੍ਰਾਈਵੇਟ ਕੰਪਨੀਆਂ ਆਉਣਗੀਆਂ ਤਾਂ ਇਹਨਾਂ ਨੇ ਰੇਟ ਚੌਗਣੇ ਪੰਜੇ ਕਰ ਦੇਣੇ ਨੇ। ਉੱਤੋਂ ਇਹਨਾਂ ਨੇ ਮੋਬਾਈਲ ਦੇ ਰੀਚਾਰਜ ਵਾਂਗੂ ਇਹਨਾਂ ਨੇ ਚਿੱਪ ਲਾ ਦੇਣੀ ਆ ਵੀ ਹਾਂ ਜੀ, ਰਾਤ ਨੂੰ ਬਾਰਾਂ ਵਜੇ ਰੀਚਾਰਜ ਮੁੱਕ ਗਿਆ, ਲਾਈਟ ਤੁਹਾਡੀ ਬੰਦ।
ਫਿਰ ਇਹ ਤਾਂ ਬਹੁਤ ਮੋਟੇ-ਮੋਟੇ ਬਿੱਲ ਆਣਗੇ ਜੀ, ਤਾਂ ਜਿਹੜੇ ਕਿਸਾਨ ਜਥੇਬੰਦੀਆਂ ਹੀ ਕਿਉਂ, ਬਾਕੀ ਲੋਕ ਕਿਉਂ ਨਹੀਂ ਉੱਠਦੇ ਜੀ, ਕਿਉਂ ਨਹੀਂ ਆਵਾਜ਼ ਚੱਕਦੇ ਇਸ ਗੱਲ ਦੇ?
ਦੇਖੋ, ਸਾਰੇ ਕਈ ਵਾਰ ਨਾ ਕਈਆਂ ਦੀ ਮਜਬੂਰੀ ਹੁੰਦੀ ਆ। ਸਰਕਾਰਾਂ ਜਿਹੜੀਆਂ ਨੇ, ਇਹ ਤੁਹਾਨੂੰ ਵੀ ਪਤਾ ਪੱਤਰਕਾਰ ਸਾਹਿਬ, ਸਾਨੂੰ ਵੀ ਪਤਾ ਵੀ ਲੋਕਾਂ ਦੇ ਆਵਾਜ਼ ਜਿਹੜੀ ਹੈ, ਭਗਤ ਸਿੰਘ ਤੇ ਮਹਾਤਮਾ ਗਾਂਧੀ ਇੱਕ ਦੋ ਬੰਦੇ ਜਦੋਂ ਉੱਠੇ ਸੀ ਤਾਂ ਪੂਰਾ ਦੇਸ਼ ਉੱਠਿਆ ਸੀ।
ਹੂੰ।
ਸਮਾਂ ਲੱਗਦਾ, ਲੇਕਿਨ ਅਸੀਂ ਪਹਿਰਾ ਦੇ ਰਹੇ ਹਾਂ। ਅਸੀਂ ਜਗਦੀ ਤੇ ਜਿਉਂਦੀ ਜ਼ਮੀਰ ਵਾਲੇ ਹਾਂ, ਅਸੀਂ ਪਹਿਰਾ ਦੇ ਰਹੇ ਹਾਂ, ਇਸ ਬਿੱਲ ਦਾ ਵਿਰੋਧ ਕਰ ਰਹੇ ਹਾਂ। ਅੱਜ ਇਹਦਾ ਕਾਪੀਆਂ ਸਾੜੀਆਂ ਜਾਣਗੀਆਂ। ਇਹ ਪੰਜਾਬ ਦੇ ਹਰੇਕ ਤਹਿਸੀਲ, ਹਰੇਕ ਬਲਾਕ ਦੇ ਵਿੱਚ ਇਹ ਹੋ ਰਿਹਾ ਵੀ ਇਹ ਮੋਦੀ ਦੇ ਤੇ ਭਗਵੰਤ ਮਾਨ ਸਰਕਾਰ ਦੇ ਮਾੜੇ ਕਾਨੂੰਨਾਂ ਦੇ ਖਿਲਾਫ ਹੈ।
ਇਹ ਇਕੱਲੀ ਕ੍ਰਾਂਤੀਕਾਰੀ ਕਿਸਾਨ ਜਥੇਬੰਦੀ ਆਈ ਹੈ ਕਿ ਸਾਰਿਆਂ ਦਾ ਸਾਂਝਾ ਮੋਰਚਾ ਲੱਗਿਆ ਜੀ?
ਨਹੀਂ, ਸੰਯੁਕਤ ਕਿਸਾਨ ਮੋਰਚੇ ਦੇ ਝੰਡੇ ਹੇਠਾਂ ਜੀ ਸਾਰੀਆਂ ਜਥੇਬੰਦੀਆਂ ਨੇ। ਇਹਦੇ ਵਿੱਚ ਮਜ਼ਦੂਰ ਜਥੇਬੰਦੀਆਂ ਵੀ ਨੇ, ਇਹਦੇ 'ਚ ਮੁਲਾਜ਼ਮ ਜਥੇਬੰਦੀਆਂ ਵੀ ਨੇ। ਇਹ ਧੱਕਾ ਸਾਰਿਆਂ ਨੇ। ਔਰ ਇੱਥੇ ਇਹ ਵੀ ਮੈਂ ਦੱਸਣਾ ਚਾਹੁੰਦਾ, ਸਰਕਾਰੀ ਮੁਲਾਜ਼ਮ ਜਿਹੜੇ ਔਨ ਡਿਊਟੀ ਨੇ, ਉਹ ਵੀ ਧਰਨੇ 'ਚ ਸ਼ਾਮਲ ਨੇ।
ਜੀ। ਜੇ
ਹੁਣ ਪੁਲਿਸ ਵਾਲੇ ਵੀ ਦਬੀ ਬਾਤ 'ਚ ਕਹਿੰਦੇ ਨੇ, ਕਹਿੰਦੇ ਯਾਰ ਗੱਲ ਤਾਂ ਤੁਹਾਡੀ ਠੀਕ ਆ, ਪਰ ਸਾਡੀ ਡਿਊਟੀ ਆ, ਮਾਂ ਭਰਾਵੋ ਤੁਸੀਂ ਤਾਂ ਪੁੜੇ ਕੁੱਟੋਗੇ, ਕੋਈ ਗੱਲ ਨਹੀਂ, ਅਸੀਂ ਕੁੱਟ ਖਾਣ ਨੂੰ ਤਿਆਰ ਆ।
ਹੂੰ
ਪਰ ਦਬੀ ਬਾਤ 'ਚ ਉਹ ਵੀ ਕੈਮਰੇ ਦੇ ਪਿੱਛੇ ਕਹਿੰਦੇ ਕਹਿੰਦੇ ਜੀ ਇਹ ਤੁਹਾਡੀ ਜਿਹੜੀ ਲੜਾਈ ਆ, ਅਸੀਂ ਤੁਹਾਡੇ ਨਾਲ।
ਬਿਜਲੀ ਜਿਹੜੇ ਮੁਲਾਜ਼ਮ ਨੇ ਜਾਂ ਕੋਈ ਅਧਿਕਾਰੀ ਹੈ ਬਿਜਲੀ ਮਹਿਕਮੇ ਦਾ, ਕੋਈ ਆਇਆ ਕਿਸਾਨਾਂ ਨੂੰ ਮਿਲਣ?
ਦੇਖੋ, ਧਰਨੇ ਦੇ ਵਿੱਚੇ ਬੈਠੇ ਨੇ ਜੀ, ਵਿੱਚੇ ਬੈਠੇ ਨੇ, ਪੱਕੇ ਮੁਲਾਜ਼ਮ, ਕੱਚੇ ਮੁਲਾਜ਼ਮ ਸਾਰੇ ਵਿੱਚ ਬੈਠੇ ਨੇ ਜੀ।
ਹਾਂ। ਹੂੰ। ਹੂੰ।
ਤਾਂ ਹੁਣ ਇਹ ਦੇਖੋ ਦਾਲ ਰੋਟੀ ਦਾ ਵੀ ਹੈ ਜੀ।
ਜੀ।
ਹੁਣ ਜਿਹੜੇ ਜਿਹੜੇ ਅੱਜ ਧਰਨੇ ਦੇ ਵਿੱਚ ਬੈਠੇ ਨੇ, ਹੋ ਸਕਦਾ ਇਹ ਕੱਲ੍ਹ ਨੂੰ ਸਸਪੈਂਡ ਕਰ ਦੇਣ। ਅਸੀਂ ਤਾਂ ਕਹਿੰਦੇ ਆ ਵੀ ਪੱਕਾ ਮੁਲਾਜ਼ਮ ਰੱਖੋ। ਸਾਡਾ ਐਮ ਐਲ ਏ ਪੱਕਾ ਜੀ, ਸਾਡਾ ਡੀ ਸੀ ਪੱਕਾ, ਸਾਡਾ ਐਸ ਡੀ ਐਮ ਪੱਕਾ, ਤਹਿਸੀਲਦਾਰ ਪੱਕਾ, ਸਾਡਾ ਐਸ ਐਸ ਪੀ ਪੱਕਾ, ਸਾਡਾ ਡੀ I ਜੀ ਪੱਕਾ, ਤਾਂ ਛੋਟਾ ਮੁਲਾਜ਼ਮ ਕੱਚਾ ਕਿਉਂ?
ਜੀ। ਜੀ। ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਸੰਯੁਕਤ ਕਿਸਾਨ ਮੋਰਚੇ ਦਾ ਧਰਨਾ ਲੱਗਿਆ ਹੈ?
ਹਾਂਜੀ, ਇਹ ਜਿਹੜਾ ਧਰਨਾ ਜੀ ਦੋ ਹਜ਼ਾਰ ਪੱਚੀ ਐਕਟ ਦੇ ਖਿਲਾਫ ਹੈ।
ਹੂੰ।
ਇਹ ਇੱਕ ਬਹੁਤ ਵੱਡੀ ਮਾਰ ਹੈ ਜਿਹੜੀ ਪੰਜਾਬ ਦੇ ਲੋਕਾਂ ਤੇ ਪੈਣ ਵਾਲੀ ਹੈ, ਜਿਹਦੇ ਨਾਲ ਬਿਜਲੀ ਮੁਲਾਜ਼ਮਾਂ ਦੀ ਛਾਂਟੀ ਹੋਊਗੀ, ਉਹਦੀ ਥਾਂ ਤੇ ਕੱਚੇ ਬੰਦੇ ਭਰਤੀ ਕੀਤੇ ਜਾਣਗੇ ਜਿਨ੍ਹਾਂ ਦੇ ਰੇਟ ਬਹੁਤ ਘੱਟ ਹੋਣਗੇ।
ਜੀ। ਹੂੰ। ਹੂੰ।
ਤੇ ਦੂਸਰਾ ਗੱਲ ਇਹ ਹੈ ਕਿ ਏ ਆਈ ਦੀ ਮਦਦ ਨਾਲ ਇਸ ਨੂੰ ਹੋਰ ਵੀ ਟੈਕਨੀਕਲੀ ਬਣਾ ਕੇ ਲੋਕਾਂ ਨੂੰ ਬੇਰੁਜ਼ਗਾਰ ਕੀਤਾ ਜਾਊਗਾ ਅਤੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਬਿਜਲੀ ਮੁਲਾਜ਼ਮ ਸੀ, ਜਿਨ੍ਹਾਂ ਨੇ ਹੁਣ ਤੱਕ ਏਡਾ ਵੱਡਾ ਢਾਂਚਾ ਖੜਾ ਕੀਤਾ ਹੈ, ਸਾਰੇ ਰੁਲ ਜਾਣਗੇ ਤੇ ਬਲਦੀ ਤੇ ਬਲਦੀ ਤੇ ਤੇਲ ਪਊਗਾ ਤੇ ਲੋਕ ਬੇਰੁਜ਼ਗਾਰ ਹੋਣਗੇ।
ਜੀ। ਹੂੰ। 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 ਜਿਵੇਂ ਪਹਿਲਾਂ ਹੀ ਆਪਣਾ ਯੂਥ ਬੇਰੁਜ਼ਗਾਰ ਹੈ ਜੀ, ਪਹਿਲਾਂ ਹੀ ਨਹੀਂ ਨੌਕਰੀਆਂ ਮਿਲ ਰਹੀਆਂ, ਸਰਕਾਰਾਂ ਦਾ ਪਹਿਲਾਂ ਹੀ ਇੰਨਾ ਧੱਕਾ ਚੱਲ ਰਿਹਾ ਜੀ।
ਹਾਂਜੀ ਹਾਂ, ਹਾਂਜੀ ਹਾਂਜੀ।
ਹਾਂਜੀ।
ਤੇ ਇਹਦੇ ਨਾਲ ਇਹ ਹੈ ਕਿ ਲਾ ਐਂਡ ਆਰਡਰ ਦੀ ਸਥਿਤੀ ਹੈ ਜਿਹੜੀ, ਉਹ ਵੀ ਖਰਾਬ ਹੋ ਸਕਦੀ ਹੈ, ਕਿਉਂਕਿ ਸਰਕਾਰਾਂ ਦੇ ਕੰਟਰੋਲ ਦੇ ਵਿੱਚ ਨਹੀਂ ਆਉਣਾ।
ਜੀ। ਜੀ।
ਜਦੋਂ ਬੇਰੁਜ਼ਗਾਰੀ ਵੱਧਦੀ ਹੈ, ਨਾਲ ਲੁੱਟ ਖੋਹ ਵੀ ਵੱਧਦੀ ਹੈ ਤੇ ਕੰਮ ਕਰਨ ਦੇ ਮੌਕੇ ਨੇ ਜਿਹੜੇ ਲੋਕਾਂ ਤੋਂ ਖੁੱਸਦੇ ਜਾ ਰਹੇ ਨੇ।
ਹੂੰ।
ਇੱਕ ਸਮੇਂ ਦੀ ਉੱਤੇ ਦਿੱਤੇ ਤੇ ਜਾਣ ਵਾਲਾ ਹੋਕਾ ਇਹ। ਹੁਣ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ, ਇਕੱਲੇ ਇਕੱਲੇ ਬੰਦੇ ਨੂੰ ਦੱਸਾਂਗੇ ਕਿ ਜੇਕਰ ਬਿਜਲੀ ਪ੍ਰਾਈਵੇਟ ਹੋ ਗਈ ਤਾਂ ਸਾਡਾ ਜਿਉਣਾ ਦੁੱਭਰ ਹੋ ਜਾਣਾ, ਪੀਣ ਲਈ ਪਾਣੀ ਨਹੀਂ ਮਿਲਣਾ, ਖੇਤੀ ਲਈ ਪਾਣੀ ਬਹੁਤ ਮਹਿੰਗਾ ਹੋ ਜਾਊਗਾ ਤੇ ਕਿਸਾਨਾਂ ਨੇ ਹੱਥ ਖੜੇ ਕਰ ਦੇਣੇ ਨੇ ਤੇ ਜਿਹੜੀ ਸਾਡੀ ਜ਼ਮੀਨ ਹੈ ਇਹ ਸਾਨੂੰ ਗੁਜ਼ਾਰਾ ਖੇਤੀ ਤੇ ਆਉਣਾ ਪਊਗਾ ਤੇ ਦੇਸ਼ ਦੇ ਵਿੱਚ ਜਿਹੜਾ ਅੰਨ ਦਾ ਜਿਹੜਾ ਸੰਕਟ ਹੈ, ਉਹ ਵੀ ਪੈਦਾ ਹੋ ਜਾਣਾ।
ਹੂੰ। ਜੀ। ਜੀ।
ਸੋ ਅਸੀਂ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਇਹੋ ਜਿਹੇ ਵਧੀਆ ਚੱਲਦੇ ਅਦਾਰੇ ਨੂੰ ਬਲਦੀ ਦੇ ਬੁੱਥੇ ਦੇਣ ਦੀ ਆਗਿਆ ਨਹੀਂ ਦੇਵਾਂਗੇ ਅਤੇ ਲਾਮਬੰਦੀ ਕਰਕੇ ਸਰਕਾਰਾਂ ਦੇ ਨੱਕ 'ਚ ਦਮ ਕਰ ਦੇਵਾਂਗੇ ਅਤੇ ਇਸ ਐਕਟ ਨੂੰ ਵਾਪਸ ਕਰਨ ਦੇ ਲਈ ਮਜਬੂਰ ਕਰ ਦੇਵਾਂਗੇ।
ਜੀ, ਧੰਨਵਾਦ।